ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮਾਲਵੇ ਵਾਲੇ ਫਾਰਮਰ ਪੇਜ ਤੇ ਤੇ ਨਾਲ ਦੀ ਨਾਲ YouTube channel Malwa farm information ਤੇ। ਹੁਣ ਬਹੁਤ ਸਾਰੇ ਕਿਸਾਨ ਭਰਾਵਾਂ ਦਾ ਝੋਨਾ ਇਸ ਸਟੇਜ ਤੇ ਜਾ ਰਿਹਾ, ਕਹਿਣ ਦਾ ਭਾਵ ਤੀਹ ਪੈਂਤੀ ਪਰਸੈਂਟ ਜਿਹੜੇ ਦਾਣੇ ਨੇ ਉਹ ਹਰੇ ਨੇ, ਪੱਤੇ ਵੀ ਬਹੁਤ ਘੱਟ ਹਰੇ ਨੇ, ਉੱਪਰੋਂ ਪੱਤੇ ਜਿਹੜੇ ਆਪਣਾ ਰੰਗ ਆ ਜਿਹੜਾ ਉਹ ਮੋੜਨਾ ਸ਼ੁਰੂ ਕਰਤਾ ਉਹਨਾਂ ਨੇ। ਤਾਂ ਉੱਥੇ ਕਿਤੇ ਨਾ ਕਿਤੇ ਤੇਲੇ ਦੀ ਪ੍ਰੋਬਲਮ ਆ ਝੋਨੇ ਦੇ ਵਿੱਚ। ਜਿਹੜਾ ਪਹਿਲਾਂ ਸਪਰੇਅ ਕੀਤਾ ਸੀਗਾ ਜਿਹੜਾ ਕੋਈ ਵੀ ਤੇਲੇ ਵਾਲਾ, ਤਾਂ ਉਹਦਾ ਜਿਹੜਾ ਆਪਾਂ ਕਹ ਲਈਏ ਪੰਦਰਾਂ ਵੀਹ ਦਿਨ ਉਹਨੂੰ ਹੋ ਚੁੱਕੇ ਆ ਅਤੇ ਹੋਰ ਪੰਦਰਾਂ ਕੁ ਦਿਨ ਝੋਨਾ ਲੈ ਜਾਊਗਾ। ਉੱਥੇ ਕਿਤੇ ਨਾ ਕਿਤੇ ਤੇਲੇ ਦਾ ਜਿਹੜਾ ਅਟੈਕ ਆ ਉਹ ਹੋ ਰਿਹਾ। ਹੁਣ ਬਹੁਤ ਸਾਰੇ ਵੀਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਮਹਿੰਗੀਆਂ ਤੋਂ ਮਹਿੰਗੀਆਂ ਸਪਰੇਹਾਂ ਵੀ ਕੀਤੀਆਂ, ਤਾਂ ਵੀ ਕਿਤੇ ਨਾ ਕਿਤੇ ਜਿਹੜਾ ਤੇਲਾ ਗਾ ਉਹ ਝੋਨੇ ਦੇ ਵਿੱਚ ਦਿਖਾਈ ਦੇ ਰਿਹਾ। ਤਾਂ ਹੁਣ ਇਸ ਸਟੇਜ 'ਤੇ ਦੇਖੋ, ਆਪਾਂ ਸਪਰੇਅ ਤਾਂ ਕਰ ਨਹੀਂ ਸਕਦੇ, ਅਤੇ ਜੇਕਰ ਆਪਾਂ B P M C ਵਰਗਾ ਕੋਈ ਵੀ ਟੈਕਨੀਕਲ ਵਰਤਦੇ ਹਾਂ ਤਾਂ ਘੱਟੋ ਘੱਟ ਪੰਜ ਸੌ ਤੋਂ ਲਾ ਕੇ ਅੱਠ ਸੌ ਰੁਪਏ ਤੱਕ ਦਾ ਖਰਚਾ ਹੈਗਾ, ਪਰ ਉਹੀ ਕੰਮ ਆਪਣਾ ਸੌ ਤੋਂ ਡੇਢ ਸੌ ਰੁਪਏ ਵਿੱਚ ਹੋ ਸਕਦਾ। ਉਹ ਕਿਵੇਂ, ਉਹਦੇ ਬਾਰੇ ਗੱਲਬਾਤ ਕਰਦੇ ਹਾਂ ਕਿਸਾਨ ਭਰਾਵੋ ਅੱਗੇ ਵੀਡੀਓ ਦੇ ਵਿੱਚ। YouTube 'ਤੇ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਜੇਕਰ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੇਸਬੁੱਕ ਮਾਲਵੇ ਵਾਲੇ ਫਾਰਮਰ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤਾਂ ਕਿਸਾਨ ਭਰਾਵੋ, ਇਹਦੇ ਵਾਸਤੇ ਤੁਹਾਨੂੰ ਕੀ ਚਾਹੀਦਾ? ਇੱਕ ਜਿਹੜੀ ਆਪਾਂ ਮੈਡੀਕਲ ਡਰਿਪ ਕਹਿੰਦੇ ਹੁੰਦੇ ਹਾਂ ਇਨਸਾਨਾਂ 'ਤੇ ਜਾਂ ਪਸ਼ੂਆਂ 'ਤੇ ਲਾਉਣ ਵਾਸਤੇ, ਲਗਭਗ ਉਹ ਪੰਜ ਕੁ ਸੌ ਐਮ ਐਲ ਦੀ ਹੁੰਦੀ ਹੈ, ਵੱਡੀ ਛੋਟੀ ਵੀ ਹੋ ਸਕਦੀ ਹੈ। ਬਾਕੀ ਤੁਹਾਨੂੰ ਚਾਹੀਦਾ ਪਰ ਏਕੜ ਦਾ ਲੀਟਰ ਤੋਂ ਲਾ ਕੇ ਡੇਢ ਲੀਟਰ ਤੱਕ ਡੀਜ਼ਲ, ਜੋ ਆਪਾਂ ਆਪਣੇ ਟਰੈਕਟਰਾਂ ਦੇ ਵਿੱਚ ਵਰਤਦੇ ਹਾਂ। ਤਾਂ ਉਸ ਨੂੰ ਕਿਸਾਨ ਭਰਾਵੋ ਇਸ ਤਰੀਕੇ ਦੀ ਡਰਿਪ ਆਪਾਂ ਨਾਲ ਫੋਟੋ ਲਾਉਣ ਦੀ ਕੋਸ਼ਿਸ਼ ਕਰਾਂਗੇ। ਸਿਰਫ ਡਰਿਪ ਦੀ ਜਿਹੜੀ ਵੀਡੀਓ ਆ ਇਹ ਤੁਹਾਨੂੰ ਦਿਖਾਉਣ ਵਾਸਤੇ ਹੈ। ਆਪਾਂ ਇਸ ਤਰੀਕੇ ਦਾ ਕੰਮ ਖੇਤ ਦੇ ਵਿੱਚ ਨਹੀਂ ਕਰ ਰਹੇ, ਕਿਉਂਕਿ ਆਪਣਾ ਝੋਨਾ ਅਜੇ ਥੋੜ੍ਹਾ ਹਰਾ ਗਾ, ਆਪਾਂ ਛਿੜਕਾਅ ਕਰਨ ਵੱਲ ਜਾ ਰਹੇ ਹਾਂ। ਇਹ ਤਰੀਕਾ ਆਪਾਂ ਪਿਛਲੇ ਸਾਲ ਵਰਤਿਆ ਸੀ, ਜੋ ਕਿ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਦੇ ਕੇ ਗਿਆ ਸੀਗਾ। ਤਾਂ ਹੁਣ ਕਿਉਂਕਿ B P M C ਵਰਤ ਰਹੇ ਹਾਂ, ਬਹੁਤ ਸਾਰੇ ਝੋਨੇ ਦਾ ਘੱਟ ਕੱਦ ਵਾਲੇ ਆ, ਜਿੰਨਾ ਝੋਨਿਆਂ ਦੀ ਹਾਈਟ ਜ਼ਿਆਦਾ, ਕੱਦ ਜ਼ਿਆਦਾ, ਉੱਥੇ ਕਿਤੇ ਨਾ ਕਿਤੇ ਸੱਟਾ ਦੇਣ ਵੇਲੇ ਬਹੁਤ ਪ੍ਰੋਬਲਮ ਆਉਂਦੀ ਹੈ। ਫਿਰ ਬਹੁਤ ਸਾਰੇ ਕਿਸਾਨ ਭਰਾ ਨੇ ਜਿਹੜੇ ਸੱਟਾ ਚੰਗੀ ਤਰ੍ਹਾਂ ਨਹੀਂ ਦੇ ਪਾਉਂਦੇ, ਅਤੇ ਉੱਥੇ ਕਿਤੇ ਨਾ ਕਿਤੇ ਜਿਹੜੀਆਂ ਦੌਗੀਆਂ ਨੇ, ਜਿਹੜੀਆਂ ਧੂੜੀਆਂ ਨੇ, ਉਹ ਰਹਿ ਜਾਂਦੀਆਂ ਨੇ, ਉਸ ਤਰੀਕੇ ਦੀ ਜਗ੍ਹਾ ਰਹਿ ਜਾਂਦੀ ਹੈ ਕਿ ਉਹਦੇ ਵਿੱਚ ਫਿਰ ਉੱਥੇ ਤੇਲਾ ਜਿਹੜਾ ਉਹ ਐਕਟਿਵ ਮੋਡ 'ਤੇ ਹੀ ਰਹਿੰਦਾ ਗਾ। ਜਿਹੜੀਆਂ ਦੌਗੀਆਂ ਨੇ ਚੱਲਦਿਆਂ ਚੱਲਦਿਆਂ ਫਿਰ ਦੁਬਾਰਾ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਉਹਦਾ ਅਸਰ ਵੀ ਚੌਵੀ ਕੁ ਘੰਟੇ ਹੁੰਦਾ। ਹੁਣ ਡੀਜ਼ਲ ਵਰਤਣਾ ਕਿਵੇਂ ਹੈ? ਜਿਹੜੀ ਇਸ ਤਰ੍ਹਾਂ ਆਪਾਂ ਨੇ ਇੱਕ ਡਰਿਪ ਲੈ ਲੈਣੀ ਆ, ਡਰਿਪ ਦੇ ਉੱਤੋਂ ਇਸ ਤਰੀਕੇ ਦੇ ਨਾਲ ਉੱਤੋਂ ਨਾ ਥੋੜ੍ਹਾ ਜਿਹਾ ਆਪਾਂ ਕਹਿ ਲਈਏ ਜਿਹੜੀ ਉਹਦੇ ਟੰਗਣ ਵਾਲੀ ਡੰਡੀ ਜਿਹੀ ਹੁੰਦੀ ਆ ਥੱਲੇ ਲੱਗੀ ਹੋਈ, ਵੈਸੇ ਉਹਨੂੰ ਉੱਪਰ ਹੀ ਕਹਿ ਦਿੰਦੇ ਆਪਾਂ, ਤਾਂ ਉਹਦੇ ਕਹਿਣ ਦਾ ਭਾਵ ਮੂੰਹ ਤੋਂ ਦੂਸਰੀ ਸਾਈਡ ਉੱਥੋਂ ਥੋੜ੍ਹੀ ਜਿਹੀ ਉਹਦੇ ਵਿੱਚ ਕਟਿੰਗ ਕਰ ਲੈਣੀ ਆ, ਤਾਂ ਜੋ ਤੁਹਾਡਾ ਡੀਜ਼ਲ ਉਹਦੇ ਵਿੱਚ ਪੈ ਸਕੇ। ਤਾਂ ਉਹਨੂੰ ਭਰ ਦੇਣਾ, ਭਰ ਕੇ ਕਿਤੇ ਵੀ ਕਿਸੇ ਵੀ ਤਰੀਕੇ ਨਾਲ ਉੱਪਰ ਟੰਗ ਦੇਣਾ, ਅਤੇ ਥੱਲੇ ਜਿਹੜੀ ਲਾਈਨ ਲੱਗੀ ਹੁੰਦੀ ਹੈ, ਜਿਹੜੀ ਪਾਈਪ ਲੱਗੀ ਹੁੰਦੀ, ਥੱਲੇ ਸਿਸਟਮ ਲੱਗਿਆ ਹੁੰਦਾ ਜਿਹੜਾ ਘਟਾਉਣ ਵਧਾਉਣ ਵਾਲਾ, ਉਹਨੂੰ ਵਰਤਣਾ ਗਾ ਨਾਲ ਦੀ ਨਾਲ। ਵਰਤਣਾ ਇਸ ਤਰੀਕੇ ਦੇ ਨਾਲ, ਘੱਟੋ ਘੱਟ ਲੀਟਰ ਤੇ ਵੱਧ ਤੋਂ ਵੱਧ ਡੇਢ ਲੀਟਰ ਪਾਣੀ ਜਿਹੜਾ ਤੁਹਾਡੇ ਤੁਹਾਨੂੰ ਪਤਾ ਤੁਹਾਡਾ ਖੇਤ ਕਿਹੜਾ ਕਿੰਨੇ ਟਾਈਮ ਦੇ ਵਿੱਚ, ਕਿੰਨੇ ਘੰਟਿਆਂ ਦੇ ਵਿੱਚ ਭਰਦਾ, ਉਸ ਹਿਸਾਬ ਦੇ ਨਾਲ ਉਸ ਡਰਿੱਪ ਦੀ ਸਪੀਡ ਆ ਜਿਹੜੀ ਤੁਸੀਂ ਘਟਾ ਵਧਾ ਸਕਦੇ ਹੋ। ਜਿਵੇਂ ਆਪਾਂ ਡਰਿੱਪ ਆਪਾਂ ਇਨਸਾਨਾਂ ਦੇ ਲਾਉਂਦੇ ਹਾਂ, ਤਾਂ ਇਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਤੇਲ ਆ ਉਹ ਨੱਕੇ ਦੇ ਵਿੱਚ ਛੱਡ ਸਕਦੇ ਹੋ। ਜਿਹੜੇ ਵੀ ਖੇਤ ਦੇ ਵਿੱਚ ਤੁਸੀਂ ਪਾਣੀ ਲਾ ਰਹੇ ਹੋ, ਉਸ ਦੇ ਨੱਕੇ ਦੇ ਉੱਤੇ ਇਸ ਨੂੰ ਰੱਖ ਸਕਦੇ ਹੋਗੇ ਜਾਂ ਖਾਲੇ ਦੇ ਵਿੱਚ ਰੱਖ ਸਕਦੇ ਹੋ। ਤਾਂ ਇਹਨੇ ਵੀ ਕੰਮ ਉਹੀ ਕਰਨਾ, ਸੱਤਰ ਅੱਸੀ ਕੁ ਪਰਸੈਂਟ ਆ ਜਿਹੜਾ B P M C ਨਾਲ ਜਿਹੜਾ ਤੇਲਾ ਗਾ ਤੁਹਾਡਾ ਖਤਮ ਹੁੰਦਾ, ਤਾਂ ਉਹੀ ਕੰਮ ਇਹਨੇ ਕਰ ਦੇਣਾ ਤੇਲ ਨੇ। ਜੇਕਰ ਹੋਰ ਕੋਈ ਚਾਰਾ ਨਹੀਂ ਹੈਗਾ ਤਾਂ ਤੁਸੀਂ ਇਹ ਵਰਤ। ਜਿੰਨਾ ਕੁ ਉਹ ਇੱਕ ਏਕੜ ਦੇ ਵਿੱਚ ਖਰਚਾ ਆਊਗਾ ਤੁਹਾਡਾ, ਪੰਜ ਕੁ ਕਿੱਲਿਆਂ 'ਤੇ ਜਾ ਕੇ ਉਨੇ ਕੁ ਖਰਚੇ ਨਾਲ ਪੰਜ ਕਿੱਲੇ ਕਵਰ ਹੋ ਜਾਣਗੇ। ਨਾਲ ਦੀ ਨਾਲ ਜਿਹੜਾ ਕੰਮ ਹੈਗਾ ਉਹ ਡੀਜ਼ਲ ਵਾਲਾ ਜਿਹੜਾ ਆਪਾਂ ਪ੍ਰੋਸੈਸ ਕਰਾਂਗੇ, ਫਾਰਮੂਲਾ ਲਾਵਾਂਗੇ, ਉਹ ਵੀ ਬਰਾਬਰੀ ਕਰ ਜੂਗਾ ਅਤੇ ਆਪਣਾ ਥੋੜ੍ਹੇ ਪੈਸਿਆਂ ਦੇ ਵਿੱਚ ਵੀ ਸਰ ਜਾਊਗਾ। ਅਤੇ ਉਸ ਤੋਂ ਬਾਅਦ ਇਹਦੀ ਕਟਾਈ ਹੋ ਜਾਣੀ ਆ ਅਤੇ ਚਲੋ ਜਿਹੜਾ ਆਪਣਾ ਕਹਿ ਲਈਏ ਕਿ ਆਪਣਾ ਜਿਹੜਾ ਕੰਮ ਹੈਗਾ ਉਹ ਨਿਪਟ ਜਾਣਾ ਗਾ। ਤਾਂ ਤੁਸੀਂ ਇਸ ਤਰੀਕੇ ਦਾ ਫਾਰਮੂਲਾ ਵੀ ਲਾ ਸਕਦੇ ਹੋਗੇ, ਖਰਚਾ ਵੀ ਘੱਟ ਆ ਅਤੇ ਨਾਲ ਦੀ ਨਾਲ ਸਾਰਥਕ ਫਾਰਮੂਲਾ ਗਾ। ਇਹ 'ਚ ਕੋਈ ਇਹੋ ਜਿਹੀ ਗੱਲ ਨਹੀਂ ਕਿ ਇਹ ਕੰਮ ਨਹੀਂ ਕਰਦਾ, ਕਿਉਂਕਿ ਆਪਾਂ ਪਿਛਲੇ ਸਾਲ ਵੀ ਵਰਤਿਆ। ਉਹ ਹੁਣ ਆਪਾਂ ਸਪਰੇਅ ਕਰ ਰਹੇ ਹਾਂ, ਉਹ ਜੇਕਰ ਵਧੀਆ ਕੰਮ ਕਰਦੀ ਆ ਤਾਂ ਠੀਕ ਆ, ਅਤੇ ਨਹੀਂ ਕਿਸੇ ਨਾ ਕਿਸੇ ਖੱਤਿਆਂ ਦੇ ਵਿੱਚ ਇਹ ਫਾਰਮੂਲਾ ਲਾਉਣਾ ਪੈ ਸਕਦਾ ਲਾਸਟ ਪਾਣੀ ਦੇ ਸਮੇਂ, ਜੇਕਰ ਤੁਸੀਂ ਪਾਣੀ ਦੇ ਰਹੇ ਹੋਗੇ। ਕਿਸਾਨ ਭਰਾਵੋ, ਇਹ ਫਾਰਮੂਲਾ ਵਰਤ ਸਕਦੇ ਹੋ ਅਤੇ ਤੁਹਾਡਾ ਤੇਲਾ ਜਿਹੜਾ ਉਦੋਂ ਹੀ ਖਤਮ ਹੋ ਜਾਣਾ। ਸੋ ਵੀਡੀਓ ਦੇ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।